Davinder ਦੀ ਲਾਸ਼ ਜਲ ਰਹੀ ਆ, ਆਪ ਜੀ ਦੇਖ ਰਹੇ ਆ। ਮੇਰੇ ਮਰੇ ਤੇ ਕੀਰਤਨ ਸੋਹਲਾ ਨਹੀਂ ਪੜ੍ਹਿਆ ਜਾਣਾ, ਕਿਉਂਕਿ ਜਿਹੜਾ ਕੀਰਤਨ ਸੋਹਲਾ ਦੇ ਵਿੱਚ ਮੈਸੇਜ ਆ, ਸੰਦੇਸ਼ ਆ ਮਹਾਰਾਜ ਜੀ ਦੇ ਵੱਲੋਂ, ਉਹ ਮੈਂ ਜਿਉਂਦਿਆਂ ਜੀ ਪੂਰਾ ਕਰ ਲਿਆ ਆਪਣੇ ਸਤਿਗੁਰ ਦੀ ਕਿਰਪਾ ਦੇ ਨਾਲ। ਮਰੇ ਤੇ ਇਹ ਨਹੀਂ ਕਿਹਾ ਜਾਣਾ ਕਿ ਕਰੂੰ ਬੇਨੰਤੀ ਸੁਨ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਇਹਾਂ ਖਾਟ ਚਲੋ ਹਰਿ ਲਾਹਾ, ਆਗੇ ਬਸਨ ਸੁਹੇਲਾ। ਅਉਧ ਘਟੇ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਬ੍ਰਹਮ ਗਿਆਨੀ ਦੀ ਲਾਸ਼ ਦੇ ਸਾਹਮਣੇ ਕਦੀ ਵੀ ਕੀਰਤਨ ਸੋਹਲਾ ਨਹੀਂ ਪੜ੍ਹਿਆ ਜਾਂਦਾ। ਉਹਨੇ ਜਿਉਂਦੇ ਜੀ ਰੱਬ ਦੀ ਜਾਣਕਾਰੀ ਲੈ ਲਈ ਸੀ ਆਪਣੇ ਸਤਿਗੁਰੂ ਤੋਂ। ਤੁਸੀਂ ਦੇਖਿਆ ਹੋਣਾ ਨਾ, ਜਦੋਂ ਕੋਈ ਮਰ ਜਾਂਦਾ, ਉਹਦੀ ਲਾਸ਼ ਦੇ ਸਾਹਮਣੇ ਕੀਰਤਨ ਸੋਹਲਾ ਪੜ੍ਹਿਆ ਜਾਂਦਾ, ਉਸ ਲਾਸ਼ ਨੂੰ ਸੁਣਾਇਆ ਜਾਂਦਾ। ਪਰ ਇਹ ਲਾਸ਼ ਲਈ ਸ਼ਲੋਕ ਨਹੀਂ ਲਿਖਿਆ ਸੀ ਮਹਾਰਾਜ ਨੇ, ਇਹ ਜਿਉਂਦੇ ਜਾਗਦੇ ਬੰਦੇ ਦੇ ਲਈ, ਇਨਸਾਨ ਦੇ ਲਈ ਸ਼ਲੋਕ ਲਿਖਿਆ ਸੀ ਕਿ ਬੰਦਿਆ, ਜਿਉਂਦੇ ਜੀ ਆਹ ਕੰਮ ਕਰਨਾ ਪੈਣਾ ਤੈਨੂੰ, ਨਹੀਂ ਤਾਂ ਤੂੰ ਮੁੜ ਮੁੜ ਜੰਮਣਾ, ਮੁੜ ਮੁੜ ਮਰਨਾ। ਪਰ ਇੱਥੇ ਲਾਸ਼ ਨੂੰ ਸੁਣਾਇਆ ਜਾ ਰਿਹਾ, ਬੇਨਤੀ ਕੀਤੀ ਜਾ ਰਹੀ ਆ ਕਿ ਲਾਸ਼ੇ ਉੱਠ, ਉਹ ਕੰਮ ਕਰ ਜਿਹੜਾ ਮਾਲਕ ਤੈਨੂੰ ਕਹਿ ਕੇ ਗਏ ਨੇ। ਕਰੂੰ ਬੇਨੰਤੀ, ਬੇਨਤੀ ਕਰ ਰਿਹਾ, ਉਹ ਭਾਈ ਕਹਿ ਰਿਹਾ, ਪਰ ਮਹਾਰਾਜ ਜੀ ਨੇ ਲਾਸ਼ ਲਈ ਇਹ ਸ਼ਲੋਕ ਨਹੀਂ ਲਿਖਿਆ ਕਿ ਕਰੂੰ ਬੇਨੰਤੀ ਸੁਨ ਮੇਰੇ ਮੀਤਾ। ਮੀਤਾ ਕਹਿੰਦੇ ਮੀਤ, ਮਿੱਤਰ ਨੂੰ, ਫਰੈਂਡ ਨੂੰ, ਕਿ ਐ ਮੇਰੇ ਦੋਸਤ, ਮੈਂ ਤੈਨੂੰ ਬੇਨਤੀ ਕਰਦਾ, ਇਹ ਸੰਤਾਂ ਨੂੰ ਮਿਲਣ ਦਾ ਸਮਾਂ ਆ, ਇਹ ਸਤਿਗੁਰੂ ਨੂੰ ਮਿਲਣ ਦਾ ਸਮਾਂ ਆ, ਇਹ ਜ਼ਿੰਦਗੀ ਮੁੱਕਦੀ ਜਾਂਦੀ ਆ। ਅਉਧ ਘਟੇ, ਤੇਰੀ ਉਮਰ ਘਟਦੀ ਜਾਂਦੀ ਆ, ਦਿਨਸ ਰੈਣਾਰੇ, ਦਿਨ ਰਾਤ ਤੇਰੀ ਉਮਰ ਘਟਦੀ ਜਾਂਦੀ ਆ। ਮਨ ਨੂੰ ਕਿਹਾ ਗਿਆ, ਮਨਾ ਤੂੰ ਬਹੁਤ ਟੱਪਦਾ ਭੱਜਦਾ ਆ, ਸਥਿਰ ਹੋ ਜਾ, ਸਟੇਬਲ ਹੋ ਜਾ, ਆਪਣੇ ਸਤਿਗੁਰੂ ਤੋਂ ਇਸ ਅਕਾਲ ਪੁਰਖ ਦੀ ਜਾਣਕਾਰੀ ਲੈ ਲਾ। ਮਨ ਗੁਰ ਮਿਲ, ਗੁਰੂ ਨੂੰ ਮਿਲ, ਜਿਹੜਾ ਤੂੰ ਕੰਮ ਕਰਨ ਆਇਆ ਆ, ਉਹ ਕੰਮ ਕਰ ਲੈ, ਉਹ ਕਾਜ ਸਵਾਰ ਲੈ ਆਪਣਾ। ਕੰਮ ਕਿਹੜਾ ਤੇਰਾ? 84 ਲੱਖ ਜੂਨਾਂ ਦੇ ਵਿੱਚੋਂ ਤੂੰ ਆਇਆ ਲੰਘ ਕੇ, ਪ੍ਰਮਾਤਮਾ ਨੂੰ ਮਿਲਣਾ ਤੇਰਾ ਕੰਮ ਆ ਇਸ ਜੀਵਨ ਦੇ ਵਿੱਚ। ਨਹੀਂ ਤੂੰ ਇਹ ਕੰਮ ਕਰਦਾ ਤਾਂ ਤੈਨੂੰ ਕਮਜਾਤ ਕਹਿਤਾ ਮਹਾਰਾਜ ਨੇ ਕਿ ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਕਮਜਾਤ ਕਹਿਤਾ, ਸਨਾਤ ਕਹਿਤਾ ਮਹਾਰਾਜ ਜੀ ਨੇ ਕਿ ਅਗਰ ਤੂੰ ਖਸਮ ਨੂੰ ਭੁੱਲ ਗਿਆ, ਆਪਣੇ ਰੱਬ ਨੂੰ ਭੁੱਲ ਗਿਆ, ਤਾਂ ਤੂੰ ਕਮਜਾਤ ਆ। ਤੇਰਾ ਜੰਮਣਾ ਮਰਨਾ ਕਦੀ ਖਤਮ ਨਹੀਂ ਹੋ ਸਕਦਾ। ਤੂੰ ਕਦੀ ਜ਼ਿੰਦਗੀ 'ਚ ਖੁਸ਼ ਨਹੀਂ ਹੋ ਸਕਦਾ ਅਗਰ ਤੂੰ ਪ੍ਰਮਾਤਮਾ ਦੀ ਜਾਣਕਾਰੀ ਨਹੀਂ ਲਈ। ਤੁਸੀਂ ਦੇਖ ਸਕਦੇ ਨਾ ਕਿੱਦਾਂ ਭਾਂਬੜ ਬਲਦੇ ਮੇਰੀ ਲਾਸ਼ ਦੇ।
ਮੈਂ ਖੁਸ਼ ਹੋ ਕੇ ਜਾ ਰਿਹਾ ਕਿਉਂਕਿ ਮੈਂ ਅਕਾਲ ਪੁਰਖ ਦੀ ਸੋਝੀ ਲਈ ਆਪਣੇ ਸਤਿਗੁਰੂ ਤੋਂ। ਇਹ ਸੰਦੇਸ਼ ਹੈ ਸਤਿਗੁਰੂ ਦਾ ਕਿ ਪ੍ਰਾਣੀ ਤੂੰ ਆਇਓ ਲਾਹਾ ਲੈਣ, ਤੂੰ ਕਿਹੜੇ ਕੰਮ ਕਰਨ ਆਇਆ ਬੰਦਿਆ? ਤੂੰ ਲਾਹਾ ਲੈਣਾ ਸੀ ਰੱਬ ਨੂੰ ਜਾਣਨ ਦਾ, ਪਰਮਾਤਮਾ ਨੂੰ ਜਾਣਨ ਦਾ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਤੂੰ ਲੱਗਾ ਕਿਤ ਕਫੱਕੜੇ। ਤੂੰ ਕਿਹੜੇ ਕੰਮਾਂ 'ਚ ਪੈ ਗਿਆ? ਤੇਰੀ ਮੁਕਤੀ ਚੱਲੀ ਰਹਿਣ। ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸੰਮ, ਚਾਰ ਪਹਿਰ ਤੂੰ ਕਹਿੰਦੇ ਕੰਮ ਕਰਕੇ ਗਵਾ ਲਏ, ਚਾਰ ਪਹਿਰ ਤੂੰ ਸੌਂ ਕੇ ਗਵਾ ਲਏ, ਲੇਖਾ ਰੱਬ ਮੰਗੇਸੀਆ, ਤੂੰ ਆਹੋਂ ਕਿਹੜੇ ਕੰਮ। ਰੱਬ ਨੇ ਲੇਖਾ ਮੰਗਣਾ, ਓ ਬੰਦਿਆ ਤੂੰ ਕਿਹੜਾ ਕੰਮ ਕਰਨ ਗਿਆ ਸੀ, ਤੂੰ ਕਿਹੜੇ ਕਰਦਾ ਰਿਹਾ? ਅਉਧ ਘਟੇ ਦਿਨਸ ਰੈਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਇਹ ਸੰਸਾਰ ਬੇਕਾਰ ਸੰਸੇ ਮੇਂ, ਇਹ ਦੁਨੀਆ ਜਿਹੜੀ ਆ ਬਿਨਾਂ ਮਤਲਬ ਤੋਂ ਇਦਾਂ ਦੇ ਭੁਲੇਖੇ ਵਿੱਚ ਪਈ ਹੋਈ ਆ। ਮਹਾਰਾਜ ਕਹਿੰਦੇ ਵੀ ਅਸੀਂ ਆਹ ਵੀ ਇਕੱਠਾ ਕਰ ਲਈਏ, ਅਸੀਂ ਉਹ ਵੀ ਇਕੱਠਾ ਕਰ ਲਈਏ, ਸਾਡੇ ਕੋਲ ਆਹ ਵੀ ਹੋਵੇ, ਸਾਡੇ ਕੋਲ ਆਹ ਵੀ ਹੋਵੇ। ਜ਼ਰੂਰਤਾਂ ਦਾ ਠੇਕਾ ਲਿਆ ਰੱਬ ਨੇ। God took responsibilities for my needs, not for greeds. ਰੱਬ ਨੇ ਮੇਰੀਆਂ ਜ਼ਰੂਰਤਾਂ ਦਾ ਠੇਕਾ ਲਿਆ, ਖੁਆਇਸ਼ਾਂ ਦਾ ਠੇਕਾ ਨਹੀਂ ਲਿਆ ਰੱਬ ਨੇ। ਇਹ ਸੰਸਾਰ ਬੇਕਾਰ ਸੰਸੇ ਮੇਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਵੈ ਪਿਆਵੈ ਇਹ ਰਸ, ਅਕਥ ਕਥਾ ਤਿਨ ਜਾਨੀ। ਇਹ ਮਾਲਕ ਆਪੇ ਹੀ ਕਿਰਪਾ ਕਰਦਾ। ਬਾਹਾਂ ਪਕੜ ਕੱਢ ਲੀਨੇ ਜਾਨੇ ਆਪਣੇ, ਇਹਨੇ ਆਪੇ ਹੀ ਸਾਨੂੰ ਬਾਂਹ ਫੜ ਕੇ ਸਾਡੀ ਬਾਹਰ ਕੱਢਿਆ। ਗ੍ਰਹਿ ਅੰਧਕੂਪ ਤੇ ਮਾਇਆ, ਬਹੁਤ ਦੁੱਖਾਂ ਦਰਦਾਂ ਦੇ ਵਿੱਚ ਸਾਂ ਅਸੀਂ। ਇਹ ਸਤਿਗੁਰ ਦੀ ਕਿਰਪਾ ਹੋਈ, ਸਾਨੂੰ ਬਾਹਰ ਕੱਢ ਲਿਆ। ਲੱਖ ਲੱਖ ਸ਼ੁਕਰਾਨਾ ਇਸ ਮੇਰੇ ਸੱਚੇ ਪਾਤਸ਼ਾਹ ਦਾ। ਤੇ ਹੁਣ ਉਹ ਸ਼ਲੋਕ ਮੇਰੇ ਤੇ ਢੁਕਦਾ, ਮੈਂ ਆਨੰਦ ਦੇ ਵਿੱਚ ਆ 24 ਘੰਟੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਖੁਸ਼ੀਆਂ ਕਿਹੜੀਆਂ ਆ? ਚੀਜ਼ਾਂ ਦੀਆਂ ਖੁਸ਼ੀਆਂ ਨਹੀਂ ਕਿ ਮੇਰੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਹੋ ਗਈਆਂ, ਬੜੇ ਬੜੇ ਘਰ ਹੋ ਗਏ, ਇੰਨਾ ਪੈਸਾ ਹੋ ਗਿਆ, ਇਹ ਖੁਸ਼ੀਆਂ ਨਹੀਂ ਹੈ। ਖੁਸ਼ੀਆਂ ਮੈਂ ਹਰ ਪਲ ਇਹਦਾ ਆਨੰਦ ਲੈ ਰਿਹਾ। ਕੋਈ ਹਬੀ ਆਵੇ, ਕੋਈ ਨਬੀ ਆਵੇ, ਕੋਈ ਦੁੱਖ ਹੋਵੇ, ਕੋਈ ਸੁੱਖ ਹੋਵੇ, ਮੈਂ ਹਮੇਸ਼ਾ ਸਤਿਗੁਰ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ। ਥੋੜ੍ਹੇ ਵਿੱਚ ਵੀ ਸਬਰ ਆ, ਬਹੁਤੇ ਵਿੱਚ ਸ਼ੁਕਰਾਨਾ ਕਰਦਾ। ਹਰ ਪਲ ਮੈਂ ਖੁਸ਼ ਰਹਿੰਦਾ। ਇਹ ਪਾਤਸ਼ਾਹੀਆਂ ਕਰੋੜਾਂ ਲੱਖਾਂ ਦੇ ਹਿਸਾਬ ਨਾਲ ਮੈਨੂੰ ਮੇਰੇ ਮਾਲਕ ਨੇ ਦੇ ਦਿੱਤੀਆਂ। ਪੂਰੇ ਆਨੰਦ ਦੇ ਵਿੱਚ ਆ। ਮੈਨੂੰ ਮੇਰੇ ਜਾਣ ਦੀ ਖੁਸ਼ੀ ਆ ਕਿ ਮੈਂ ਉਹ ਕੰਮ ਕਰਕੇ ਚਲਾ ਗਿਆ ਦੁਨੀਆ ਤੋਂ ਜਿਹੜਾ ਮੈਂ ਕਰਨ ਆਇਆ ਸੀ। ਮੇਰੇ ਸੁਣਨ ਵਾਲਿਆਂ ਨੂੰ ਵੀ ਇਹ ਸੰਦੇਸ਼ ਆ ਕਿ ਇਸ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਤੱਕ, ਸੁਣਨ ਤੱਕ ਸੀਮਤ ਨਾ ਰੱਖੋ। ਇਹਨੂੰ ਸਮਝੀਏ, ਸਾਨੂੰ ਕਹਿੰਦਾ ਕੀ ਆ, ਇਹ 'ਚ ਸੰਦੇਸ਼ ਕੀ ਮਹਾਰਾਜ ਦਾ। ਇੰਨੀਆਂ ਇੰਨੀਆਂ ਉਦਾਸੀਆਂ ਕੀਤੀਆਂ ਸੱਚੇ ਪਾਤਸ਼ਾਹ ਨੇ, ਉਹ ਕਾਹਦੇ ਲਈ ਕੀਤੀਆਂ? ਉਹ ਸਾਡੇ ਲਈ ਕੀਤੀਆਂ ਸੀ। ਜਿੰਨੇ ਵੀ ਪੀਰ ਪੈਗੰਬਰ ਔਲੀਏ ਇਸ ਧਰਤੀ ਤੇ ਹੋਏ ਨੇ, ਬੇਸ਼ੱਕ ਉਹ ਜੀਸਸ ਕ੍ਰਾਈਸਟ ਦੇ ਰੂਪ ਦੇ ਵਿੱਚ ਹੋਏ ਨੇ, ਪ੍ਰੋਫਿਟ ਮੁਹੰਮਦ ਦੇ ਰੂਪ ਦੇ ਵਿੱਚ ਹੋਏ ਨੇ, ਦਸਾਂ ਗੁਰੂ ਸਾਹਿਬਾਨਾਂ ਦੇ ਰੂਪ ਦੇ ਵਿੱਚ ਹੋਏ ਨੇ, ਕ੍ਰਿਸ਼ਨ ਮਹਾਰਾਜ ਜੀ, ਰਾਮ ਜੀ ਮਹਾਰਾਜ ਦੇ ਰੂਪ ਦੇ ਵਿੱਚ ਹੋਏ ਨੇ, ਕਿਸੇ ਵੀ ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਪੈਗੰਬਰ ਆਇਆ, ਕੋਈ ਵੀ ਭਾਸ਼ਾ ਦੇ ਨਾਲ ਆਇਆ, ਉਹ ਸਾਰਿਆਂ ਦੇ ਲਈ ਆਇਆ ਸੀ, ਨਾ ਕਿ ਉਹਨਾਂ ਕੱਲਿਆਂ ਦੇ ਲਈ ਆਇਆ ਸੀ। ਇਸ ਕਰਕੇ ਇਹਨਾਂ ਹੁਕਮਨਾਮਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਮਾਲਕ ਜੀ ਮੈਨੂੰ ਕੀ ਕਹਿ ਰਹੇ ਨੇ। ਮੈਂ ਸ਼ੁਕਰ ਕਰਦਾ ਆਪਣੇ ਸਤਿਗੁਰੂ ਦਾ, ਇਹਨੇ ਮੈਨੂੰ ਆਪਣੇ ਲੜ ਲਾ ਲਿਆ। ਇਸ ਅਕਾਲ ਪੁਰਖ ਦੀ ਸੋਝੀ ਦੇ ਕੇ, ਇਸ ਰੱਬ ਦਾ ਗਿਆਨ ਦੇ ਕੇ ਮੇਰਾ ਜੀਵਨ ਸਫਲ ਕੀਤਾ। Thank you, ਸ਼ੁਕਰੀਆ ਮੇਰੇ ਸੱਚੇ ਪਾਤਸ਼ਾਹ। ਰੱਬ ਰਾਖਾ।